ਮਜੀਠਾ ਹਲਕਾ ਦੇ ਵਿੱਚ ਇੱਡਾ ਤਗੜਾ ਕਾਂਡ ਹੋਇਆ, ਉਹਨੂੰ ਲੈ ਕੇ ਤੁਸੀਂ ਪਰਿਵਾਰਾਂ ਨੂੰ ਮਿਲੇ, ਚੈੱਕ ਵੀ ਇੱਥੇ ਵੰਡੇ ਗਏ ਮੰਤਰੀ ਸਾਹਿਬ ਦੇ ਵੱਲੋਂ।
ਕਿਸ ਤਰ੍ਹਾਂ ਵੇਖਦੇ ਹੋ?
ਇਸ ਪੂਰੀ ਘਟਨਾ ਨੂੰ ਕਿੱਦਾਂ ਦੇਖ ਰਹੇ ਹੋ? ਤੁਸੀਂ ਵੀ ਵੱਡੇ ਉੱਚ ਅਧਿਕਾਰੀ ਰਹੇ ਹੋ।
ਦੇਖੋ ਜੀ, ਪਹਿਲੀ ਗੱਲ ਤਾਂ ਹੈ, ਇਹ ਬੜੀ ਦੁੱਖ ਦੀ ਗੱਲ ਹੈ ਕਿ ਇੰਨੇ ਪਰਿਵਾਰ ਉਜੜ ਗਏ, ਇੰਨੇ ਬੰਦਿਆਂ ਦੀ ਮੌਤ ਹੋਈ। ਤੇ ਦੂਸਰੀ ਗੱਲ ਇਹ ਕਿ ਇਹ ਸਰਕਾਰ ਦੇ ਤੰਤਰ ਦਾ, ਸਰਕਾਰ ਦੇ ਏਜੰਸੀਆਂ ਦਾ, ਸਰਕਾਰ ਦੇ ਮਹਿਕਮਿਆਂ ਦਾ, ਅਫਸਰਾਂ ਦਾ ਬਿਲਕੁਲ ਫੇਲਿਅਰ ਹੈ, ਨਾਕਾਮੀ ਹੈ। ਇਹ ਤੁਹਾਡੀ ਨੱਕ ਦੇ ਥੱਲੇ ਇੰਨਾ ਵੱਡਾ ਕ੍ਰਾਈਮ ਹੋ ਰਿਹਾ ਤੇ ਤੁਹਾਨੂੰ ਪਤਾ ਨਹੀਂ ਲੱਗਦਾ। ਇਹ ਸਰਕਾਰ ਦਾ ਨਾਕਾਮੀ ਹੈ, ਫੇਲਿਅਰ ਹੈ।
ਸਰ, ਕਈ ਥਾਵਾਂ 'ਤੇ ਘਰਾਂ ਵਾਲਿਆਂ ਨੇ ਕਿਹਾ ਕਿ ਆਪਾਂ ਕਾਫੀ ਸ਼ਿਕਾਇਤਾਂ ਕਰਦੇ ਰਹੇ ਹਾਂ, ਇਹ ਸ਼ਰਾਬ ਗਲਤ ਵਿਕਦੀ ਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਰਹੀ। ਕੁਛ ਧਨਾੜ ਜਿਹੜੇ ਉਹ ਸਾਨੂੰ ਰੋਕਦੇ ਰਹੇ, ਡਰਾਉਂਦੇ ਰਹੇ, ਪੁਲਿਸ ਡਰਾਉਂਦੀ ਰਹੀ। ਕਿਸ ਤਰ੍ਹਾਂ ਇਹਨੂੰ?
ਨਹੀਂ ਨਹੀਂ, ਮੈਂ ਉਹੀ ਗੱਲ ਕਰਦਾ ਕਿ ਇਹ ਜਿਹੜੀ ਸ਼ਿਕਾਇਤਾਂ ਮਿਲਦੀਆਂ ਰਹੀਆਂ ਤੇ ਫਿਰ ਐਕਸ਼ਨ ਸਰਕਾਰ ਨੇ ਕਿਉਂ ਨਹੀਂ ਕੀਤਾ? ਉਹ ਜਿਹੜੇ ਜਿਹੜੇ ਅਫਸਰ ਹੈ, ਚਾਹੇ ਪੁਲਿਸ ਦੇ ਹੈਗੇ ਨੇ, ਚਾਹੇ ਜਾਂ ਦੂਸਰੇ ਮਹਿਕਮੇ ਦੇ ਅਫਸਰ ਹੈਗੇ ਨੇ, ਉਹਨਾਂ ਨੇ ਕਿਉਂ ਨਹੀਂ ਐਕਸ਼ਨ ਲਿਆ? ਇਹਦਾ ਮਤਲਬ ਹੈ ਜਾਂ ਤਾਂ ਉਹ ਨਲਾਇਕ ਹੈ, ਜਾਂ ਉਹ ਜਾਣਬੁੱਝ ਕੇ ਐਕਸ਼ਨ ਨਹੀਂ ਲੈ ਰਹੇ, ਜਾਂ ਉਹਦੇ ਨਾਲ ਮਿਲੇ ਹੋਏ ਨੇ ਉਹ, ਜਾਂ ਉਹਨਾਂ ਨੂੰ ਪੈਸਾ ਮਿਲਿਆ ਉਹਨਾਂ ਕੋਲੋਂ। ਸੋ ਵਿਦਆਊਟ ਬੈਨੀਫਿਟ ਵਿਦਆਊਟ ਬੈਨੀਫਿਟ ਜੇ ਇਹਨਾਂ ਨੂੰ ਫਾਇਦਾ ਨਹੀਂ ਹੁੰਦਾ ਤੇ ਫਿਰ ਇਹਨਾਂ ਨੇ ਐਕਸ਼ਨ ਲੈਣਾ ਸੀ। ਇਹਦਾ ਮਤਲਬ ਐਕਸ਼ਨ ਨਹੀਂ ਲਿਆ ਤੇ ਇਹਦਾ ਮਤਲਬ ਕੰਸਰਨ ਜਿਹੜੇ ਅਫਸਰ ਹੈ ਉਹਨਾਂ ਨੂੰ ਫਾਇਦਾ ਹੋ ਰਿਹਾ ਉਸ ਗੱਲ ਦਾ, ਤਾਂ ਉਹਨਾਂ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ।
ਸਰ, ਪਹਿਲਾਂ ਵੀ ਇਸੇ ਤਰ੍ਹਾਂ ਤਰਨ ਤਾਰਨ ਤੇ ਹਲਕਾ ਜੰਡਿਆਲਾ ਦੇ ਮੁਸ਼ਲ ਪਿੰਡ 'ਚ ਵੀ ਸੌ ਤੋਂ ਵੱਧ ਮੌਤਾਂ ਹੋ ਚੁੱਕੀਆਂ ਸੀ, ਠੀਕ ਹੈ।
ਯੈਸ।
ਹੁਣ ਵੀ ਉਹੀ ਚੀਜ਼ ਚੱਲ ਪਈ, ਪਰ ਹਾਲੇ ਤੱਕ ਸਰਕਾਰਾਂ ਆਈਆਂ ਗਈਆਂ, ਕਈ ਸਰਕਾਰਾਂ ਆਈਆਂ, ਪਰ ਹੁਣ ਤੱਕ ਕੋਈ ਐਕਸ਼ਨ, ਇਹ ਪਹਿਲੀ ਵਾਰੀ ਜਿਹੜਾ ਹੋਇਆ ਕਿ ਚੌਦਾਂ ਬੰਦੇ ਫੜ ਲਏ ਨੇ। ਇਹ ਹੈ ਕਿ ਆਪਣੀ ਨਾਕਾਮੀ ਛੁਪਾਉਣ ਵਾਸਤੇ ਕਿ ਕਿਸ ਤਰ੍ਹਾਂ ਦਾ?
ਨਹੀਂ ਨਹੀਂ, ਬੰਦੇ ਫੜ ਲਏ, ਬੰਦੇ ਫੜਨ ਨਾਲ ਆਪਣਾ ਕੰਮ ਨਹੀਂ ਕੰਪਲੀਟ ਹੁੰਦਾ, ਬੰਦਿਆਂ ਨੂੰ ਸਜ਼ਾ ਦਿਲਾਣੀ ਹੁੰਦੀ ਹੈ। ਕਿਉਂਕਿ ਜਿਹੜਾ ਦੋ ਹਜ਼ਾਰ ਵੀਹ ਦਾ ਕੇਸ ਸੀਗਾ ਉਹਦੇ ਵਿੱਚ ਬੰਦੇ ਫੜੇ ਗਏ ਸੀ ਪਰ ਸਜ਼ਾ ਨਹੀਂ ਹੋਈ, ਸਾਰੇ ਬਰੀ ਹੋ ਗਏ। ਜੇ ਤੁਸੀਂ ਇਹੀ ਕੰਮ ਕਰਨਾ ਹੈ ਤਾਂ ਇਹਦੇ ਵਿੱਚ ਵੀ ਤਾਂ ਬਰੀ ਹੋਣਗੇ ਜੇ ਇਹਦੀ ਪੈਰਵੀ ਨਾ ਕੀਤੀ ਕੇਸ ਦੀ। ਇਹਦੇ ਵਿੱਚ ਜਿੰਨੇ ਬੰਦੇ ਸ਼ਾਮਿਲ ਹੈ, ਚਾਹੇ ਪੁਲਿਸ ਦੇ ਅਫਸਰ ਸ਼ਾਮਿਲ ਹੈ, ਚਾਹੇ ਪੋਲੀਟੀਕਲ ਬੰਦੇ ਸ਼ਾਮਿਲ ਹੈ, ਜਾਂ ਕੋਈ ਹੋਰ ਵੀ ਅਫਸਰ ਸ਼ਾਮਿਲ ਹੈ, ਜਾਂ ਕੋਈ ਆਮ ਬੰਦਾ ਨਾਗਰਿਕ ਸ਼ਾਮਿਲ ਹੈ, ਸਾਰਿਆਂ ਦੇ ਖਿਲਾਫ ਇਨਕੁਆਇਰੀ ਹੋਣੀ ਚਾਹੀਦੀ ਹੈ। ਜੇ ਇਹ ਮਿਲਦਾ ਹੈ ਕਿ ਇਹਨਾਂ ਨੇ ਇਹਦੇ ਇਹ ਕ੍ਰਾਈਮ ਦੇ ਵਿੱਚ ਪੈਸੇ ਕਮਾਏ ਹੈ ਤਾਂ ਪੈਸਾ ਅਸੈਟ ਜਿਹੜੀ ਹੈ, ਮਕਾਨ ਜਿਹੜਾ ਹੈ, ਉਹ ਜ਼ਬਤ ਹੋਣਾ ਚਾਹੀਦਾ, ਸਾਰੀ ਪ੍ਰਾਪਰਟੀ ਜ਼ਬਤ ਹੋਣੀ ਚਾਹੀਦੀ ਹੈ। ਤੇ ਜੇ ਇਹ ਵੀ ਮਿਲਦਾ ਹੈ ਕਿ ਇਹਨਾਂ ਦੇ ਨਾਲ ਮਿਕਸਅਪ ਹੋ ਕੇ ਫਿਰ ਇਹ ਕ੍ਰਾਈਮ ਕਰ ਰਹੇ ਸੀ, ਉਹ ਜਿਹੜੇ ਸਰਕਾਰ ਦੇ ਅਫਸਰ ਹੈ ਡਿਸਮਿਸ ਹੋਣੇ ਚਾਹੀਦੇ, ਸਸਪੈਂਸ਼ਨ ਨਾਲ ਕੰਮ ਨਹੀਂ ਚੱਲਦਾ।
ਸਰ, ਜਿਵੇਂ ਕਹਿ ਰਹੇ ਆ ਕਿ ਯੁੱਧ ਨਸ਼ਿਆਂ ਵਿਰੁੱਧ, ਇਹਦੀ ਕਿਸ ਤਰ੍ਹਾਂ ਦੀ ਪਰਿਭਾਸ਼ਾ ਸਮਝਦੇ ਪਏ ਹੁਣ ਦੇ ਮਾਹੌਲ ਦੇ ਨਾਲ?
ਨਹੀਂ, ਫਿਰ ਯੁੱਧ ਯੁੱਧ ਤਾਂ ਹੈ ਹੀ ਨਹੀਂ ਫਿਰ। ਜੇ ਬੰਦੇ ਫਿਰ ਵੀ ਆਹ ਤਾਂ ਨਸ਼ਾ ਖਾ ਕੇ ਹੀ ਮਰੇ ਨਾ, ਨਸ਼ਾ ਪੀ ਕੇ ਮਰੇ ਬੰਦੇ ਸਾਡੇ। ਉਹ ਨਸ਼ੇ ਦਾ ਕੀ ਕਹੋਗੇ ਤੁਸੀਂ? ਹੀਰੋਇਨ ਸਿਰਫ ਨਸ਼ਾ ਹੁੰਦਾ ਤੇ ਆਹ ਨਸ਼ਾ ਨਹੀਂ ਹੈਗਾ। ਇਹ ਨਸ਼ਾ ਇਹਨਾਂ ਨੇ ਕੀਤਾ, ਸਰਕਾਰ ਦੀ ਢਿੱਲ ਸੀ ਜਾਂ ਮਿਲੇ ਜਿਹੜੇ ਅਫਸਰ ਸੀਗੇ ਉਹ ਮਿਲੇ ਹੋਏ ਸੀਗੇ, ਇਸ ਲਈ ਬੰਦੇ ਮਰ ਗਏ। ਇਹ ਜਿਹੜੇ ਨਸ਼ਿਆਂ ਦੇ ਖਿਲਾਫ ਜਿਹੜਾ ਯੁੱਧ ਹੈ, ਜੇ ਜੇ ਤੁਸੀਂ ਠੀਕ ਠਾਕ ਚਲਾਉਂਦੇ ਫਿਰ ਬੰਦੇ ਨਹੀਂ ਸੀ ਮਰਨੇ। ਇਹਦਾ ਮਤਲਬ ਹੈ ਉਹਦੇ ਵਿੱਚ ਢਿੱਲ ਹੈ, ਉਹਦੇ ਵਿੱਚ ਪ੍ਰੋਬਲਮ ਹੈ।
ਸਰ, ਜਿਵੇਂ ਕਹਿ ਕਹਿ ਰਹੇ ਨੇ, ਬਾਰ-ਬਾਰ ਅਨਾਉਂਸਮੈਂਟਾਂ ਵੀ ਕਰ ਰਹੇ ਜੀ ਤੁਸੀਂ ਕਿਸੇ ਰੈਕੋਗਨਾਈਜ਼ ਦੁਕਾਨ ਤੋਂ ਸ਼ਰਾਬ ਲਓ, ਇਹ ਸ਼ਰਾਬਾਂ ਨਾ ਪੀਓ। ਤੇ ਜੇ ਇੰਨੀ ਗੱਲ ਪਹਿਲਾਂ ਕਹਿੰਦੇ ਤੇ ਸ਼ਾਇਦ ਅੱਜ ਜਾਂ ਸ਼ਰਾਬ ਸਸਤੀ ਕਰ ਦਿੰਦੇ, ਜਿਹੜੇ ਵਿਚਾਰੇ ਗਰੀਬ ਜਿਹੜੇ ਤੀਹ ਤੀਹ ਰੁਪਏ ਵਾਲੀ ਪੀਣ ਵਾਲੇ ਵਿਚਾਰੇ ਹੈਗੇ ਆ, ਅੱਜ ਇਹ ਨਾ ਹੁੰਦੇ। ਤੁਹਾਨੂੰ ਲੱਗਦਾ ਨਹੀਂ ਕਿ ਐਕਸਾਈਜ਼ ਡਿਪਾਰਟਮੈਂਟ ਨੂੰ ਮਿਲ ਕੇ ਸ਼ਰਾਬ ਨੂੰ ਸਸਤਾ ਕਰ ਸਕੇ, ਜਿਨ੍ਹਾਂ ਦੇ ਵਿਚਾਰੇ ਥੱਕੇ ਟੁੱਟੇ ਆਉਂਦੇ ਨੇ ਆਪਣੀ ਥਕਾਵਟ ਲਾਹੁਣ ਵਾਸਤੇ ਜਿਹੜੇ ਜਿਹੜੇ ਪੀਂਦੇ ਨੇ, ਉਹ ਉਹਨਾਂ ਨੂੰ ਉੱਥੋਂ ਲੈ ਸਕਦੇ?
ਨਹੀਂ, ਦੇਖੋ, ਮੈਂ ਤਾਂ ਪਹਿਲਾਂ ਹੀ ਕਹਿ ਰਿਹਾ ਕਿ ਸਰਕਾਰ ਦੀ ਇਹ ਨਾਕਾਮੀ ਹੈ, ਸਰਕਾਰ ਦੀ ਜਿਹੜੀ ਅਥਾਰਟੀ ਹੈ, ਜਿਹੜੇ ਅਫਸਰ, ਉਹਨਾਂ ਦੀ ਨਾਕਾਮੀ ਹੈ। ਸਰਕਾਰ ਦੀ ਇਹ ਡਿਊਟੀ ਨਹੀਂ ਹੈ ਕਿ ਸਰਕਾਰ ਦੇ ਅਫਸਰ ਪੈਸੇ ਲੈ ਲੈਣ ਤੇ ਡਿਊਟੀ ਹੋ ਗਈ। ਨਹੀਂ, ਲੋਕਾਂ ਦੀ ਜਾਨ ਮਾਲ ਬਚਾਉਣਾ ਵੀ, ਪ੍ਰੋਟੈਕਸ਼ਨ ਕਰਨਾ, ਉਹ ਵੀ ਡਿਊਟੀ ਹੈ ਸਰਕਾਰ ਦੀ। ਜੇ ਬੰਦੇ ਮਰੀ ਜਾਂਦੇ ਆ, ਤੁਹਾਡਾ ਨਸ਼ਾ ਵਿਰੁੱਧ ਜਿਹੜਾ ਜੰਗ ਹੈ ਉਹ ਕਿੱਥੇ ਗਿਆ ਜੀ ਫਿਰ? ਇਹਨਾਂ ਦੀ ਜੇ ਹੁਣ ਕਹਿੰਦੇ ਆ ਕਿ ਤੁਸੀਂ ਜਿਹੜੇ ਰਜਿਸਟਰਡ ਜਿਹੜੇ ਠੇਕੇ ਉਹਨਾਂ ਕੋਲੋਂ ਦਾਰੂ ਲੈ ਲਓ, ਇਹ ਗੱਲ ਪਹਿਲਾਂ ਵੀ ਤੁਸੀਂ ਪਿੰਡਾਂ 'ਚ ਕਹਿ ਸਕਦੇ ਹੋ, ਜਾਂ ਫਿਰ ਤੁਸੀਂ ਇਹ ਬੰਦ ਕਰੋ, ਆਪਣੇ ਆਪ ਲੈਣਗੇ ਉਹ। ਤੁਸੀਂ ਇਹਨੂੰ ਬੰਦ ਨਹੀਂ ਕਰਨੇ, ਜਿਹੜਾ ਦੋ ਨੰਬਰ ਦੀ ਜਿਹੜੀ ਇਲੀਗਲ ਦਾਰੂ ਬਣ ਰਹੀ ਉਹਨੂੰ ਬੰਦ ਨਹੀਂ ਕਰਨੀ, ਉਹ ਵਿਚਾਰੇ ਕਿਉਂ ਜਾਣਗੇ ਉਧਰ? ਇਹ ਸਸਤੀ ਹੈ, ਉਹ ਮਹਿੰਗੀ ਹੈ, ਇਸ ਲਈ ਇਹ ਪੀਂਦੇ ਆ।
ਸਰ, ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਜਿਵੇਂ ਕਹਿੰਦੇ ਨੇ, ਜਿਵੇਂ ਹੁਣ ਇਹ ਵਿਚਾਰੇ ਗਰੀਬ ਹੈ, ਇਹ ਆਪਣੀ ਲੜਾਈ ਨਹੀਂ ਲੜ ਸਕਦੇ, ਇਹਨਾਂ ਨੂੰ ਦਸ ਲੱਖ ਰੁਪਏ ਦੇ ਕੇ ਚੁੱਪ ਕਰਾ ਦਿੱਤਾ ਗਿਆ, ਚਲੋ ਆਪਣਾ ਚੁੱਪ ਕਰੋ, ਤੇ ਹੁਣ ਗਾਂਹ ਲੋਕਾਂ ਨੂੰ ਕਿਵੇਂ ਦੱਸੋਗੇ?
ਜੀ ਜੀ ਦੇਖੋ ਜੀ, ਲੋਕ, ਪਹਿਲੀ ਤਾਂ ਗੱਲ ਇਹ ਕਿ ਲੋਕਾਂ ਨੂੰ ਸਾਰਾ ਪਤਾ ਹੈ, ਕੋਈ ਐਸਾ ਹੈ ਨਹੀਂ ਜਿਹੜਾ ਲੋਕਾਂ ਨੂੰ ਪਤਾ ਨਹੀਂ ਹੈਗਾ, ਕਿਉਂਕਿ ਜਿਹੜੇ ਨਸ਼ੇ, ਕਿਸੇ ਵੀ ਕਿਸਮ ਦਾ ਜਿਹੜਾ ਨਸ਼ਾ ਹੈ, ਉਹ ਜਿਹੜਾ ਬੰਦਾ ਨਸ਼ਾ ਕਰਦਾ ਉਹਦੇ ਲਈ ਵੀ ਠੀਕ ਨਹੀਂ ਹੈਗਾ, ਉਹਦੇ ਉਹਦੇ ਪਰਿਵਾਰ ਲਈ ਠੀਕ ਨਹੀਂ, ਸਮਾਜ ਲਈ ਵੀ ਠੀਕ ਨਹੀਂ ਅਤੇ ਦੇਸ਼ ਲਈ ਵੀ ਠੀਕ ਨਹੀਂ। ਪਰ ਫਿਰ ਵੀ ਸਰਕਾਰ ਨੂੰ ਇਸ ਵਾਸਤੇ ਲੋਕਾਂ ਨੂੰ ਤਿਆਰ ਕਰਨਾ ਪੈਣਾ ਕਿ ਨਸ਼ਾ ਤੁਸੀਂ ਛੱਡ ਦਿਓ। ਜੇ ਨਹੀਂ ਛੱਡੋਗੇ, ਕੋਈ ਵੀ ਨਸ਼ਾ ਹੈ, ਚਾਹੇ ਉਹ ਦਾਰੂ ਦਾ ਹੈ, ਚਾਹੇ ਹੈਰੋਇਨ ਦਾ ਹੈ, ਚਾਹੇ ਹੋਰ ਵੀ ਕੋਈ ਭੁੱਕੀ ਦਾ ਹੈ ਜਾਂ ਜੋ ਵੀ ਅਫੀਮ ਦਾ ਹੈ, ਇਹ ਜਿਹੜੇ ਨਸ਼ੇ ਹੈ ਖਤਰਨਾਕ ਹੈ, ਬੋਡੀ ਵਾਸਤੇ, ਸਮਾਜ ਵਾਸਤੇ ਖਤਰਨਾਕ ਹੈ, ਦੇਸ਼ ਵਾਸਤੇ ਖਤਰਨਾਕ ਹੈ। ਇਹ ਸਰਕਾਰ ਦੀ ਡਿਊਟੀ ਹੈ ਲੋਕਾਂ ਨੂੰ ਸਮਝਾਉਣਾ, ਲੋਕਾਂ ਨੂੰ ਤਿਆਰ ਕਰਨਾ। ਸਿਰਫ ਡੰਡੇ ਨਾਲ ਨਹੀਂ ਹੋਣਾ, ਜਾਂ ਫਿਰ ਚਾਰ ਬੰਦੇ ਤੁਸੀਂ ਅੰਦਰ ਕਰਕੇ ਜਾਂ ਹਜ਼ਾਰ ਬੰਦੇ ਅੰਦਰ ਕਰਕੇ ਜਾਂ ਦੋ ਹਜ਼ਾਰ ਬੰਦੇ ਅੰਦਰ ਕਰਕੇ ਇਹ ਨਹੀਂ ਹੋਣਾ। ਜੇ ਤੁਸੀਂ ਦਸ ਹਜ਼ਾਰ ਬੰਦੇ ਅੰਦਰ ਕਰੋਗੇ, ਦਸ ਹਜ਼ਾਰ ਹੋਰ ਪੈਦਾ ਹੋ ਜਾਣੇ। ਇਹ ਤਰੀਕਾ ਨਹੀਂ ਹੈਗਾ, ਸਮਾਜ ਨੂੰ ਤਿਆਰ ਕਰਨਾ ਪੈਣਾ ਤੁਹਾਨੂੰ। ਜੇ ਤੁਸੀਂ ਚੰਡੀਗੜ੍ਹ ਬੈਠੇ ਰਹੋਗੇ, ਆਪਣੀ ਏਸੀ ਕੋਠੀਆਂ 'ਚ ਬੈਠੇ ਰਹੋਗੇ, ਲੋਕਾਂ ਨੂੰ ਨਾ ਮਿਲੋਗੇ, ਤਿਆਰ ਨਹੀਂ ਕਰੋਗੇ, ਸਮਝਾਓਗੇ ਨਹੀਂ, ਫਿਰ ਨਹੀਂ ਬਣਨੀ ਗੱਲ।
ਸਰ, ਤੁਸੀਂ ਲੋਕਾਂ ਨੂੰ ਮਿਲੇ ਹੋ, ਕਿਸ ਤਰ੍ਹਾਂ ਦੀ ਗੱਲਬਾਤ ਹੋਈ, ਉਹਨਾਂ ਨੇ ਦੱਸਿਆ ਤੁਹਾਨੂੰ ਕੁਝ?
ਦੇਖੋ ਜੀ, ਇਹ ਗਰੀਬ ਬੰਦੇ ਹੈ, ਇਹਨਾਂ ਕੋਲ ਜਿਹੜੇ ਇਹਨਾਂ ਦੇ ਬੰਦੇ ਮਰ ਗਏ, ਉਹ ਉਹ ਜਿਹੜੇ ਇਹਨਾਂ ਦੇ ਬ੍ਰੈਡ ਵਿਨਰ ਸੀਗੇ, ਕੰਮ ਕਰਨ ਵਾਲੇ ਸੀਗੇ, ਪੈਸਾ ਕਮਾ ਕੇ ਰੋਟੀ ਖਿਲਾਉਣ ਵਾਲੇ ਸੀਗੇ, ਉਹ ਮਰ ਗਏ। ਇਹਨਾਂ ਵਾਸਤੇ ਆਹ ਦਸ ਲੱਖ ਰੁਪਏ ਕਿੰਨੇ ਜਿਹੜਾ ਮਿਲਿਆ ਇਹਨਾਂ ਨੂੰ ਮੁਆਵਜ਼ਾ ਮਿਲਿਆ, ਉਹ ਕਿੰਨਾ ਟਾਈਮ ਚੱਲੂਗਾ ਇਹ ਨਹੀਂ ਪਤਾ। ਪਰ ਇਹ ਲੋਕ ਦੁਖੀ ਨੇ, ਇਹ ਦੁਖੀ ਨੇ। ਇਹਨਾਂ ਦਾ ਕੋਈ ਇੰਤਜ਼ਾਮ ਦਸ ਲੱਖ ਰੁਪਇਆ ਤਾਂ ਠੀਕ ਹੈ, ਪਰ ਹੋਰ ਕੋਈ ਵੀ ਇੰਤਜ਼ਾਮ ਇਹਨਾਂ ਦਾ ਹੋਣਾ ਚਾਹੀਦਾ ਤਾਂ ਕਿ ਇਹਨਾਂ ਨੂੰ ਰੈਗੂਲਰ ਕੋਈ ਇਨਕਮ ਹੁੰਦੀ ਰਹੇ।
ਨੌਕਰੀ ਵਾਸਤੇ ਵੀ ਕਹਿ ਕੇ ਗਏ ਨੇ ਉਹਦਾ।
ਦੇਖੋ, ਗੱਲ ਇਸ ਤਰ੍ਹਾਂ, ਨੌਕਰੀ ਵਾਸਤੇ ਤਾਂ ਸਰਕਾਰ ਨੇ ਦੇਖਣਾ ਹੈ, ਪਰ ਮੈਂ ਇਹ ਕਹਿੰਦਾ ਕਿ ਕੋਈ ਇੰਤਜ਼ਾਮ ਐਸਾ ਹੋਣਾ ਚਾਹੀਦਾ ਕਿ ਇਹਨਾਂ ਨੂੰ ਰੋਟੀ ਦਾ ਪ੍ਰੋਬਲਮ ਨਾ ਆਵੇ।
ਸਰ, ਇੱਕ ਪਰਿਵਾਰ ਸੀ ਜਿਸ ਦੇ ਵਿੱਚ ਉਹਨਾਂ ਦੀ ਮਦਰ ਕੈਂਸਰ ਨਾਲ ਪਹਿਲਾਂ ਮਰ ਗਈ ਸੀ, ਪਿਓ ਹੁਣ ਸ਼ਰਾਬ ਨਾਲ ਮਰ ਗਿਆ, ਦੋ ਬੇਟੇ ਤੇ ਇੱਕ ਬੇਟੀ ਆ, ਕਿਸ ਤਰ੍ਹਾਂ ਸਰਵਾਈਵ ਕਰਨਗੇ ਦਸ ਲੱਖ?
ਨਹੀਂ, ਮੈਂ ਤਾਂ ਉਹੀ ਗੱਲ ਕਰਦਾ ਜੀ, ਸਰਕਾਰ ਨੂੰ ਇਹਨਾਂ ਜਿਹੜੇ ਵੀ ਬੰਦੇ ਪਿੱਛੇ ਰਹਿ ਗਏ, ਪਰਿਵਾਰ ਦੇ ਬੰਦੇ, ਉਹਨਾਂ ਦਾ ਥੋੜ੍ਹਾ ਖਿਆਲ ਜ਼ਰੂਰ ਰੱਖਣਾ ਚਾਹੀਦਾ। ਸਿਰਫ ਦਸ ਲੱਖ ਦੇ ਨਾਲ ਗੱਲ ਬਣਨੀ ਨਹੀਂ। ਹਾਲਾਂਕਿ ਸਰਕਾਰ ਸਰਕਾਰ ਵਾਸਤੇ ਵੀ ਮੁਸ਼ਕਿਲ ਹੈ, ਮੈਨੂੰ ਪਤਾ ਕਿ ਇਸ ਤਰ੍ਹਾਂ ਸਰਕਾਰ ਜੇ ਸਾਰਿਆਂ ਨੂੰ ਪੈਸੇ ਦੇਵੇਗੀ ਤਾਂ ਤੁਸੀਂ ਨਸ਼ਾ ਕਰ ਰਹੇ ਹੋ ਅਤੇ ਫਿਰ ਸਰਕਾਰ ਤੁਹਾਨੂੰ ਨੌਕਰੀ ਵੀ ਦੇ, ਪੈਸਾ ਵੀ ਦੇਵੇ, ਇਹ ਕੋਈ ਚੰਗੀ ਗੱਲ ਨਹੀਂ। ਪਰ ਫਿਰ ਵੀ ਸਮਾਜ ਦੇ ਵਿੱਚ ਇਹ ਸਰਕਾਰ ਦੀ ਡਿਊਟੀ ਹੈ ਕਿ ਸਮਾਜ ਦਾ ਕੋਈ ਵੀ ਬੰਦਾ ਦੁਖੀ ਨਾ ਹੋਵੇ, ਪਰੇਸ਼ਾਨ ਨਾ ਹੋਵੇ। ਜੀ।
ਠੀਕ ਹੈ, thank you.